ਬੇਨਤੀ ਤੇ ਇੱਥੇ ਨਾ, ਜਿਹੜੇ ਤੇ ਮਨ ਵਿੱਚ ਆਸਾਂ ਲੈ ਕਰਕੇ ਜਾਂਦੇ, ਕਲਗੀਧਰ ਪ੍ਰੀਤਮ ਜੀ, ਤੁਸੀਂ ਆਪਣੀਆਂ ਖਾਲਸੇ ਪੰਥ ਨਾਲ ਮਹੱਲੇ ਤੇ ਚੜ੍ਹਦੇ ਹੋ, ਸਾਨੂੰ ਦਰਸ਼ਨ ਦਿਆ ਭਲਾ ਉੱਥੇ। ਜਿਨ੍ਹਾਂ ਦੀ ਤੇ ਚਾਹਨਾ ਹੈ, ਉਹਨਾਂ ਦੇ ਦਰਸ਼ਨ ਹੋਣਗੇ। ਜਿਹੜੇ ਮੇਰੇ ਵਰਗੇ ਨਿਕੰਮੇ ਨੇ, ਕੱਖ ਲੈਣਾ ਤੇ ਦੇਣਾ ਨਹੀਂ, ਗੱਡੀਆਂ ਭਜਾ ਕੇ ਉੱਧਰ ਤੇ ਉੱਧਰ, ਉਹਨਾਂ ਦੇ ਪੱਲੇ ਕੱਖ ਨਹੀਂ ਜੀ ਪੈਂਦਾ। ਮਨ ਵਿੱਚ ਆਸਾਂ ਲੈ ਕਰਕੇ ਚੱਲਿਆ ਜੇ। ਭਾਈ ਨੰਦ ਲਾਲ ਕਹਿੰਦੇ, ਜਦੋਂ ਮਹੱਲਾ ਆਉਂਦਾ ਏ, ਗੁਰੂ ਸਾਹਿਬ ਜੀ ਨੇ ਗਹੇ ਪਿਚਕਾਰੀ ਇੱਕ ਪੁਰ ਜਾਫਰਾਨੀ, ਹੱਥ ਵਿੱਚ ਪਿਚਕਾਰੀ ਫੜੀ ਹੋਈ ਹੈ, ਗੁਲਾਲ ਪਕੜਿਆ ਹੋਇਆ ਹੈ, ਤੇ ਜਿਹਦੇ ਤੇ ਗੁਲਾਲ ਪੈਂਦਾ ਹੈ, ਜਿਹਦੇ ਤੇ ਉਹ ਛੱਟਾ ਪੈਂਦਾ, ਉਹ ਪਾਰ ਚਲਿਆ ਜਾਂਦਾ। ਤੇ ਬੇਨਤੀ ਕਰੀਏ, ਮਹਾਰਾਜ, ਆਪ ਜੀ ਨੇ ਨਾਮ ਰੂਪੀ ਗੁਲਾਲ ਹੱਥ ਵਿੱਚ ਫੜਿਆ ਹੋਇਆ ਹੈ, ਛੱਟਾ ਮਾਰਦੇ ਹੋ ਸਾਰੀ ਸੰਗਤ ਦੇ ਉੱਤੇ, ਆਪਣੀ ਪੰਥ ਦੇ ਉੱਤੇ ਕਿਰਪਾ ਕਰਦੇ। ਅਸੀਂ ਤੇ ਲਾਈਨ ਵਿੱਚ ਲੱਗੇ ਹਾਂ, ਸਾਡੇ ਤੇ ਕਿਰਪਾ ਕਰ, ਤੇਰਾ ਜਿਹੜਾ ਨਾਮ ਰੂਪੀ ਗੁਲਾਲ ਹੈ ਨਾ, ਸਾਡੇ ਸਰੀਰ ਰੂਪੀ ਚੋਲੇ ਦੇ ਉੱਤੇ ਕਿਤੇ ਇੱਕ ਛੱਟਾ ਪੈ ਜਾਵੇ ਤੇ ਤੇਰੇ ਦਰ ਤੇ ਸੁਰਖਰੂ ਹੋ ਜਾਈਏ। ਆਹ ਹੈ ਮਹੱਲਾ ਮਨਾਉਣਾ। ਅਸਲ ਦੇ ਵਿੱਚ ਅਰਥ ਆਹ ਬਣਦੇ ਨੇ, ਜਾਹੋ ਜਲਾਲ ਤੇ ਪ੍ਰਤੀਕ ਹੈ, ਖਾਲਸਾ ਜਾਹੋ ਜਲਾਲ ਵਿਖਾਉਂਦਾ ਬਿਲਕੁਲ, ਪਰ ਬੇਨਤੀ ਕਰੀਏ ਜਿਹੜੀ ਸਮੇਂ ਦੀ ਲੋੜ ਹੈ। ਮਹਾਰਾਜ, ਨਾਮ ਰੂਪੀ ਗੁਲਾਲ ਇਸ ਹਿਰਦੇ ਦੇ ਅੰਦਰ ਲੱਗੇ, ਜਿਹਨੂੰ ਆਪਾਂ ਪੜ੍ਹਦੇ ਹਾਂ।
ਪੁੱਛਿਆ ਜਾ, ਸਤਵੇਂ ਖੰਡ ਕੀਆ ਕਰ ਵਾਸ। ਇਵੇਂ ਫਿਰ ਅਗਾਂਹ ਵਿਆਹ ਹੋ ਗਿਆ, ਬੱਚੇ ਹੋ ਗਏ, ਜ਼ਿੰਮੇਵਾਰੀ ਹੋ ਗਈ। ਅੱਠਵਾਂ ਨੌਵਾਂ ਪੜਾਅ ਆਉਂਦਾ ਏ ਵੀ ਜ਼ਿੰਮੇਵਾਰੀ ਸਾਂਭ ਗੁਰਸਿੱਖਾ, ਬੱਚਿਆਂ ਦੇ ਵਿਆਹ ਕੀਤੇ, ਫਿਰ ਆਖਰਕਾਰ ਧੌਲੇ ਆ ਗਏ। ਧੌਲਿਆਂ ਤੋਂ ਬਾਅਦ ਖੈਰ ਓੜਕ ਉਮਰ ਪਿੱਛੇ ਅਗਿਆਨ ਦਾ ਚੇਤਾ ਆਇਆ ਵੀ ਉਮਰ ਬਤੀਤ ਹੋ ਗਈ, ਤੇ ਅਗਲੇ ਪਾਸੇ ਅਵਸਥਾ ਬਣ ਗਈ, ਬੇਨਤੀ ਕੀਤੀ ਤੇ ਫਿਰ ਤੈਨੂੰ ਮਹਾਰਾਜ ਨੇ ਬਖਸ਼ ਲਿਆ। ਇਹ 10 ਅਵਸਥਾਵਾਂ ਗੁਰੂ ਨਾਨਕ ਸਾਹਿਬ ਨੇ ਬਿਆਨ ਕੀਤੀਆਂ, ਵਾਹਿਗੁਰੂ 12, ਇਵੇਂ ਇਹ 12 ਮਹੀਨੇ ਚੱਲਦੇ ਨੇ। ਮਹਾਰਾਜ ਸੱਚੇ ਪਾਤਸ਼ਾਹ, ਇਲਮ ਹੋਇਆ ਤੇਰੇ ਘਰ ਤੋਂ ਟੁੱਟੇ ਹਾਂ, ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਹੁਣ ਮੇਲ ਬਖਸ਼ਿਸ਼ ਕਰ। ਮੇਲ ਕਿਹਦੇ ਨਾਲ ਹੋਵੇਗਾ ਜੀ? ਕਿਰਪਾ ਦੇ ਨਾਲ। ਤੇ ਕਿਰਪਾ ਲੈਣ ਵਾਸਤੇ ਕਿਰਪਾ ਦੇ ਅਧਿਕਾਰੀ ਬਣਨਾ ਪੈਂਦਾ ਜੀ, ਅਧਿਕਾਰੀ। ਛੇਤੀ ਦੇ ਨਾਲ ਕਿਰਪਾ ਨਹੀਂ ਹੁੰਦੀ। ਇੱਥੇ ਤੇ ਮੇਰੇ ਵਰਗਾ ਕਹਿੰਦਾ ਏ, 5 ਦਿਨ ਜਪਜੀ ਸਾਹਿਬ ਦਾ ਪਾਠ ਕਰਦਾ, ਸਣੇ ਸਾਰਾ ਕੁਝ ਹੀ ਪੂਰਾ ਹੋ ਜਾਵੇ। ਐਵੇਂ ਹੀ ਆ ਨਾ ਜੀ, ਕਾਹਲੇ ਬੜੇ ਪੈਂਦੇ ਆਪਾਂ ਵੀ ਛੇਤੀ ਛੇਤੀ ਸਾਰਾ ਕੁਝ ਹੋ ਜਾਵੇ। ਕਦੇ ਬਾਬਾ ਅਮਰਦਾਸ ਪਾਤਸ਼ਾਹ ਦਾ ਜੀਵਨ ਪੜ੍ਹਿਆ ਹੈ? 12 ਸਾਲ ਗਾਗਰ ਧੋਈ ਹੈ, 12 ਸਾਲ। ਭਾਈ ਲਹਿਣੇ ਨੇ 7 ਵਰ੍ਹੇ ਹੁਕਮ ਮੰਨਿਆ, 7 ਵਰ੍ਹੇ ਹੁਕਮ। ਤੇ ਬਾਬਾ ਬੁੱਢਾ ਸਾਹਿਬ ਜੀ ਦਾ ਮੈਂ ਪਹਿਲਾਂ ਬੇਨਤੀ ਕਰ ਦਿੱਤੀ, 113 ਵਰ੍ਹੇ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਸੇਵਾ ਲਈ ਭਾਈ। ਇੱਥੇ ਕਾਹਲ ਦਾ ਕੋਈ ਕੰਮ ਨਹੀਂ। ਆਰੰਭ ਵਿੱਚ ਬੇਨਤੀ ਕੀਤੀ, ਇੱਥੇ ਜਨਮਾਂ ਜਨਮਾਂਤਰਾਂ ਦੀ ਗੱਲ ਹੈ, ਜਨਮਾਂ ਜਨਮਾਂਤਰਾਂ ਦੀ। ਕੋੜਕ ਕੋਈ ਚੰਗਾ ਕਰਮ ਕੀਤਾ ਤੇ ਇੱਥੇ ਆਏ ਹਾਂ। ਗੁਰਸਿੱਖਾ, ਮਹਿਸੂਸ ਕਰ, ਰੱਬ ਤੋਂ ਟੁੱਟਾ ਹੋਇਆ ਹੈ ਤੇ ਇਹ ਹਿਰਦੇ ਵਿੱਚ ਵਸਾ ਲੈ ਵੀ ਜਿੰਨਾ